ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੈ ਸੰਸਾਰ ਵਿੱਚ ਇੱਕ ਜੀਵਨ ਦਾ ਢੰਗ ਔਰ ਇੱਕ ਮਰਨ ਦਾ ਢੰਗ। ਜੀਵਨ ਦਾ ਢੰਗ ਜਿਸ ਨੂੰ ਆ ਗਿਆ, ਮਰਨ ਦਾ ਢੰਗ ਜਿਸ ਨੂੰ ਆ ਗਿਆ, ਕਹਿੰਦੇ ਨੇ ਉਹ ਜਨਮ ਤੋਂ ਬਚ ਜਾਂਦਾ, ਅਗਲੇ ਜਨਮ ਤੋਂ। ਤੇ ਜਿਉਂ ਜਨਮ ਤੋਂ ਬਚਦਾ ਹੈ, ਫਿਰ ਮਰਨ ਤੋਂ ਵੀ ਬਚ ਜਾਂਦਾ ਹੈ। ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਸਭ ਤੋਂ ਵੱਡਾ ਦੁੱਖ ਮੰਨਿਆ ਜਨਮ, ਕਿਉਂਕਿ ਜਨਮ ਦੇ ਨਾਲ ਹੀ ਅਣਗਿਣਤ ਦੁੱਖ ਨੇ ਔਰ ਦੁੱਖਾਂ ਦਾ ਮੂਲ ਮੌਤ ਵੀ ਹੈ, ਮਰਨ ਵੀ ਹੈ, ਜਿਸ ਦਾ ਭੈ ਸਾਰੀ ਜ਼ਿੰਦਗੀ ਮਨੁੱਖ ਨੂੰ ਬਣਿਆ ਰਹਿੰਦਾ। ਜਨਮ ਨੂੰ ਇਤਨੀ ਵੱਡੀ ਪੀੜਾ ਕਿਉਂ ਕਹਿ ਦਿੱਤਾ? ਬਾਰ-ਬਾਰ ਦੇ ਜਨਮ ਨੂੰ ਸਭ ਤੋਂ ਵੱਡਾ ਦੁੱਖ ਕਿਉਂ ਕਹਿ ਦਿੱਤਾ? ਦਰਅਸਲ ਗੱਲ ਇਤਨੀ ਹੈ, ਕੋਈ ਮਨੁੱਖ, ਕੋਈ ਬੱਚਾ ਸਕੂਲ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਦਸਵੀਂ ਕਲਾਸ ਤੇ ਪਹੁੰਚ ਜਾਏ ਤੇ ਫਿਰ ਉਸ ਨੂੰ ਕਹੀਏ ਵੀ ਹੁਣ ਕੱਲ੍ਹ ਤੋਂ ਤੂੰ ਪਹਿਲੀ ਕਲਾਸ ਵਿੱਚ ਬੈਠੇ ਹੈ, ਤਾਂ ਉਸ ਦਾ ਮਨ ਕਿਤਨਾ ਦੁਖੀ ਹੋਵੇਗਾ, ਉਹਦੇ ਅੰਦਰ ਕਿਤਨੀ ਪੀੜਾ ਜਾਗੇਗੀ ਵੀ ਨੌ ਦਸ ਸਾਲ ਮਿਹਨਤ ਕਰਕੇ ਮੈਂ ਦਸਵੀਂ ਤੱਕ ਪਹੁੰਚਿਆ ਤੇ ਹੁਣ ਮੈਨੂੰ ਆਖਿਆ ਜਾਂਦਾ ਪਹਿਲੀ 'ਚ ਬੈਠ। ਤੇ ਬਹੁਤ ਵੱਡੀ ਪੀੜਾ ਹੁੰਦੀ ਉਸ ਬੱਚੇ ਵਾਸਤੇ, ਬਹੁਤ ਵੱਡਾ ਦੁੱਖ ਹੁੰਦਾ ਉਸ ਬੱਚੇ ਵਾਸਤੇ। ਮਨੁੱਖ ਜੀ ਕੇ ਜਨਮ ਲੈ ਕੇ ਆਪਣਾ ਸਾਰਾ ਸਮਾਂ ਬਤੀਤ ਕਰਦਿਆਂ ਹੋਇਆਂ ਬਿਰਧ ਹੋ ਜਾਵੇ ਤੇ ਫਿਰ ਉਸ ਨੂੰ ਆਖਿਆ ਜਾਏ ਹੁਣ ਮਰ ਕੇ ਤੂੰ ਫਿਰ ਬੱਚਾ ਬਣਨਾ ਹੈ, ਫਿਰ ਖਿਡੌਣਿਆਂ ਦੀ ਖੇਡ, ਫਿਰ ਉਹੀ ਬਚਪਨਾ, ਫਿਰ ਉਹੀ ਤਰ੍ਹਾਂ ਤਰ੍ਹਾਂ ਦੀਆਂ ਸ਼ਰਾਰਤਾਂ, ਫਿਰ ਹੱਥ ਦੇ ਵਿੱਚ ਛਣਕਣੇ। ਤੋ ਭਾਰਤੀ ਰਿਸ਼ੀ ਨੂੰ ਇਹ ਸਭ ਤੋਂ ਵੱਡਾ ਦੁੱਖ ਦਿਸਿਆ ਵੀ ਜਿੰਨਾ ਖਿਡੌਣਿਆਂ ਦੀ ਖੇਡ ਚੋਂ ਲੰਘ ਆਇਆ ਫਿਰ ਖੇਡਣੇ ਪੈਣੇ ਨੇ, ਜਿਸ ਅਗਿਆਨਤਾ ਦੇ ਚੋਂ ਲੰਘ ਆਇਆ ਫਿਰ ਉਸੇ 'ਚ ਉਸੇ ਇਆਣਪ ਦੇ 'ਚ ਰਹਿਣਾ ਪਏਗਾ। ਤੋ ਜਨਮ ਸਭ ਤੋਂ ਵੱਡਾ ਦੁੱਖ ਮੰਨ ਲਿਆ ਗਿਆ ਤੇ ਜਨਮ ਦੇ ਨਾਲ ਹੀ ਮੌਤ ਬਕਾਇਦਾ ਜੋ ਹੈ ਜੁੜੀ ਹੋਈ ਹੈ। ਧਰਮ ਦਾ ਫਲ ਇਹ ਦੱਸਿਆ ਗਿਆ ਹੈ, ਜਨਮ ਮਰਨ ਤੋਂ ਰਹਿਤ। ਉਹ ਅਵਸਥਾ ਨਾ ਜਿੱਥੇ ਜਨਮ ਹੈ ਨਾ ਜਿੱਥੇ ਮਰਨ ਹੈ। ਇਸ ਨੂੰ ਮ੍ਰਿਤੂ ਲੋਕ ਆਖਿਆ ਜਾਂਦਾ ਹੈ। ਜਿਹੜਾ ਸੰਸਾਰ ਹੈ ਮ੍ਰਿਤੂ ਲੋਕ ਹੈ, ਇੱਥੇ ਮੌਤ ਲਾਜ਼ਮੀ ਹੈ, ਮ੍ਰਿਤੂ ਹੈ, ਜਨਮ ਵੀ ਹੈ। ਇੱਕ ਐਸੀ ਦੁਨੀਆ ਮੰਨੀ ਗਈ ਹੈ ਜਿੱਥੇ ਨਾ ਜਨਮ ਹੈ ਨਾ ਮੌਤ ਹੈ। ਐਸੀ ਦੁਨੀਆ ਦੀ ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਇਸ਼ਾਰਤਨ ਵਿਚਾਰਧਾਰਾ ਹੈ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ, ਜਹਾਂ ਜਹਾਂ ਧਰੂ ਨਾਰਦ ਟੇਕੇ ਨੈਕ ਟਿਕਾਓ ਮੋਏ। ਵੀ ਹੇ ਕਰਤਾ ਪੁਰਖ, ਜਿੱਥੇ ਤੂੰ ਨਾਰਦ ਨੂੰ ਟਿਕਾਇਆ, ਜਿੱਥੇ ਤੂੰ ਧਰੂ ਨੂੰ ਟਿਕਾਇਆ, ਮੈਨੂੰ ਵੀ ਉੱਥੇ ਟਿਕਾ। ਕੁਛ ਐਸੀਆਂ ਧਰਤੀਆਂ ਨੇ, ਕੁਛ ਐਸੇ ਗ੍ਰਹਿ ਨੇ ਜਿੱਥੇ ਜਨਮ ਮਰਨ ਨਹੀਂ ਹੈ।
ਅੱਜ ਤੋਂ ਚੰਦ ਸਾਲ ਪਹਿਲੇ ਜਦ ਜਨਮ ਸਾਖੀ ਪੜ੍ਹੀ ਦੀ ਸੀ ਤੇ ਜਨਮ ਸਾਖੀ ਵਿੱਚ ਇਹ ਸਾਖੀਆਂ ਆਉਂਦੀਆਂ ਨੇ, ਮਰਦਾਨਾ ਸਵਾਲ ਕਰਦਾ ਹੈ, ਪਾਤਸ਼ਾਹ ਹੁਣ ਆਪਾਂ ਕਿੱਥੇ ਆ ਗਏ ਹਾਂ? ਤੇ ਮਹਾਰਾਜ ਕਹਿੰਦੇ ਨੇ, ਮਰਦਾਨਿਆਂ ਹੁਣ ਆਪਾਂ ਚੰਦਰ ਲੋਕ ਦੇ ਚ ਆ ਗਏ। ਹੈਰਾਨਗੀ ਹੁੰਦੀ ਸੀ ਸਾਖੀਆਂ ਪੜ੍ਹਨ ਵਾਲੇ ਨੂੰ, ਆਮ ਬੰਦਿਆਂ ਨੂੰ, ਵੀ ਇਹ ਬਾਬਾ ਜੀ ਕੀ ਬੋਲ ਰਹੇ ਨੇ ਔਰ ਇਹ ਜਨਮ ਸਾਖੀ ਵਿੱਚ ਕੀ ਲਿਖੇ। ਫਿਰ ਮਰਦਾਨਾ ਪੁੱਛਦਾ, ਪਾਤਸ਼ਾਹ ਹੁਣ ਕਿੱਥੇ ਆ ਗਏ ਹਾਂ? ਤੋ ਸਾਹਿਬ ਕਹਿੰਦੇ ਹੁਣ ਆਪਾਂ ਧਰੁਵ ਮੰਡਲ ਵਿੱਚ ਆ ਗਏ ਹਾਂ। ਜਿਹੜਾ ਸਵੇਰੇ ਸਵੇਰੇ ਤਾਰਾ ਚਮਕਦਾ ਇਹਨੂੰ ਧਰੁਵ ਮੰਡਲ ਕਹਿੰਦੇ। ਇੱਥੇ ਧਰੁਵ ਦਾ ਵਾਸਾ ਦੱਸਦਾ। ਮਹਾਰਾਜ ਇਹ ਸਾਹਮਣੇ ਬੈਠੇ ਨੇ, ਕੌਣ ਨੇ? ਮਹਾਰਾਜ ਕਹਿੰਦੇ ਨੇ ਕਾਕ ਬਸੁੰਡ ਰਿਸ਼ੀ ਹੈ, ਇਹ ਕਪਿਲ ਮੁਨੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਹਜ਼ਾਰਾਂ ਸਾਲ ਪਹਿਲੇ ਉਹ ਰਿਸ਼ੀ ਹੋ ਗੁਜ਼ਰੇ ਨੇ, ਜਿਨ੍ਹਾਂ ਦੀ ਚਰਚਾ ਜਨਮ ਸਾਖੀ ਵਿੱਚ ਲਿਖੀ ਹੈ। ਤੋ ਜਦ ਕਿਧਰੇ ਆਮ ਸਾਧਾਰਨ ਮਨੁੱਖ ਪੜ੍ਹਦੇ ਸਨ ਤੋ ਇਹਨਾਂ ਨੂੰ ਬੱਚਿਆਂ ਦੀ ਕਹਾਣੀ ਜਾਣ ਕੇ ਨਜ਼ਰਅੰਦਾਜ਼ ਕਰ ਦਿੰਦੇ ਸਨ ਵੀ ਜਨਮ ਸਾਖੀ 'ਚ ਕੀ ਲਿਖਿਆ। ਜਦ ਸਾਇੰਸ ਨੇ ਤਸਦੀਕ ਕਰ ਦਿੱਤੀ ਕਿ ਚੰਦਰਮਾ ਦੇ ਵਿੱਚ ਆਕਸੀਜਨ ਵੀ ਨਹੀਂ ਹੈ, ਹਵਾ ਨਹੀਂ ਹੈ, ਪਾਣੀ ਨਹੀਂ ਹੈ, ਉਦੋਂ ਤੇ ਸ਼ਰਧਾਲੂ ਮਨੁੱਖਾਂ ਦੀ ਆਤਮਾ ਨੂੰ ਬੜੀ ਸੱਟ ਲੱਗੀ ਵੀ ਤੇ ਬਹੁਤ ਕੁਝ ਲਿਖਿਆ ਵੀ ਬਾਬਾ ਜੀ ਉੱਥੇ ਗਏ ਨੇ ਚੰਦਰਮਾ ਤੇ, ਬੜੇ ਬੜੇ ਰਿਸ਼ੀਆਂ ਨਾਲ ਚਰਚਾ ਹੋਈ ਹੈ, ਸਾਇੰਸਦਾਨ ਕਹਿੰਦੇ ਨੇ ਉੱਥੇ ਕੋਈ ਵੀ ਨਹੀਂ, ਸੁੰਨਸਾਨ ਉਜਾੜ ਹੀ ਪਈ ਹੈ, ਫਿਰ ਆਕਸੀਜਨ ਨਹੀਂ ਹੈ ਉੱਥੇ, ਫਿਰ ਪਾਣੀ ਨਹੀਂ ਹੈ ਉੱਥੇ, ਉੱਥੇ ਹਵਾ ਨਹੀਂ, ਉੱਥੇ ਜ਼ਿੰਦਗੀ ਦੇ ਆਸਾਰ ਹੈਗੇ ਹੀ ਨਹੀਂ। ਦਰਅਸਲ ਸਾਡੇ ਸਾਹਮਣੇ ਜ਼ਿੰਦਗੀ ਦਾ ਆਸਾਰ ਕੀ ਹੈ? ਸਰੀਰ। ਇਹਨੂੰ ਅਸੀਂ ਜੀਵਨ ਮੰਨਦੇ ਹਾਂ, ਇਹਦੇ ਵਿੱਚ ਸਵਾਸ ਚੱਲ ਰਹੇ ਹੋਣ ਔਰ ਐਸਾ ਸਰੀਰ ਹੋਵੇ, ਇਹਨੂੰ ਅਸੀਂ ਜੀਵਨ ਮੰਨਿਆ, ਇਸ ਨੂੰ ਅਸੀਂ ਜ਼ਿੰਦਗੀ ਮੰਨਿਆ। ਪਰ ਨਹੀਂ, ਜੀਵਨ ਅਣਗਿਣਤ ਤਰ੍ਹਾਂ ਦਾ। ਜ਼ਰੂਰੀ ਨਹੀਂ ਇਹ ਸਰੀਰਵਾਦੀ ਜੀਵਨ ਹੋਵੇ, ਜ਼ਰੂਰੀ ਨਹੀਂ ਇਹ ਤਨ ਹੋਵੇ। ਕੁਛ ਐਸੇ ਗ੍ਰਹਿ ਨਛੱਤਰ, ਪਾਤਸ਼ਾਹ ਦੀ ਦ੍ਰਿਸ਼ਟੀ ਇਹ ਹੈ, ਉੱਥੇ ਉਹ ਆਤਮਾਵਾਂ ਰਹਿੰਦੀਆਂ ਜਿਨ੍ਹਾਂ ਨੂੰ ਆਕਸੀਜਨ ਦੀ ਲੋੜ ਨਹੀਂ ਹੈ, ਪਵਨ ਪਾਣੀ ਦੀ ਲੋੜ ਨਹੀਂ, ਉੱਥੇ ਸਰੀਰ ਨਹੀਂ ਰਹਿੰਦੇ, ਉੱਥੇ ਰੂਹਾਂ ਰਹਿੰਦੀਆਂ, ਉੱਥੇ ਆਤਮਾਵਾਂ ਰਹਿੰਦੀਆਂ। ਉਹ ਆਤਮਾਵਾਂ ਜੋ ਜਨਮ ਮਰਨ ਤੋਂ ਰਹਿਤ ਹੋ ਗਏ ਔਰ ਇਹਨਾਂ ਦੇ ਵੱਖ-ਵੱਖ ਮੰਡਲ ਨੇ, ਵੱਖ-ਵੱਖ ਦੁਨੀਆ। ਜੇ ਸਰੀਰਾਂ ਦੀ ਵੱਖ-ਵੱਖ ਦੁਨੀਆ ਹੈ, ਆਤਮਾ ਦੀ ਵੀ ਵੱਖ-ਵੱਖ ਦੁਨੀਆ। ਨਾਮਦੇਵ ਦੀ ਮੰਗ ਹੈ, ਜਹਾਂ ਜਹਾਂ ਧਰੂ ਨਾਰਦ ਟੇਕੇ ਨੈਕ ਟਿਕਾਓ ਮੋਇ। ਹੇ ਕਰਤਾ ਪੁਰਖ, ਤੂੰ ਜਿੱਥੇ ਧਰੂ ਨੂੰ ਟਿਕਾਇਆ, ਜਿੱਥੇ ਨਾਰਦ ਨੂੰ ਟਿਕਾਇਆ, ਮੈਨੂੰ ਵੀ ਉੱਥੇ ਟਿਕਾ, ਮੈਂ ਵੀ ਉਸ ਗ੍ਰਹਿ ਦੇ ਟਿਕਣਾ ਚਾਹੁੰਦਾ। ਤੋ ਪੰਜ ਸੱਤ ਸਾਲ ਅਸੀਂ ਵੀ ਪੜ੍ਹ ਕੇ ਅੰਦਾਜ਼ਾ ਲਾ ਲੈਂਦੇ ਸੀ ਵੀ ਜਨਮ ਸਾਖੀ ਇੱਕ ਸ਼ਾਇਰਾਨਾ ਤਖਯਲ ਹੈ, ਇੱਕ ਕਵੀ ਦੀ ਕਲਪਨਾ ਹੈ, ਇੱਕ ਬੱਚਿਆਂ ਦੀ ਕਹਾਣੀ ਹੈ, ਇਹਦੇ 'ਚ ਕੋਈ ਹਕੀਕਤ ਨਹੀਂ ਹੈ। ਪਰ ਹੁਣ ਆਪਣੀ ਇਆਣਪ ਦਾ ਪਤਾ ਚੱਲਿਆ ਵੀ ਉਹ ਤੇ ਬਹੁਤ ਬਜ਼ੁਰਗਵਾਨਾ ਗੱਲ ਲਿਖੀ ਹੋਈ ਹੈ, ਉਹ ਤੇ ਬਹੁਤ ਮਹਾਨ ਗੱਲ ਲਿਖੀ ਹੋਈ ਹੈ। ਉਹ ਉਹਨਾਂ ਗ੍ਰਹਿਾਂ ਨਛੱਤਰਾਂ ਦੀ ਗੱਲ ਲਿਖੀ ਹੋਈ ਹੈ ਜਿੱਥੇ ਆਕਸੀਜਨ ਨਹੀਂ ਹੈ, ਕਿਉਂਕਿ ਆਕਸੀਜਨ ਦੀ ਲੋੜ ਵੀ ਨਹੀਂ ਹੈ, ਪਵਨ ਤੇ ਪਾਣੀ ਦੀ ਲੋੜ ਵੀ ਨਹੀਂ ਹੈ। ਦਰਅਸਲ ਬੰਦਾ ਖਾਂਦਾ ਪੀਂਦਾ ਕਿਉਂ ਹੈ? ਆਨੰਦ ਮਿਲੇ, ਰਸ ਮਿਲੇ। ਉਹ ਉਹ ਆਤਮਾਵਾਂ ਨੇ ਜੋ ਰਸ ਵਿੱਚ ਡੁੱਬੀਆਂ ਹੋਈਆਂ ਨੇ, ਆਨੰਦ ਦੇ ਵਿੱਚ ਡੁੱਬੀਆਂ ਹੋਈਆਂ ਨੇ। ਉਹਨਾਂ ਦਾ ਆਨੰਦ ਖਾਣ ਪੀਣ ਤੇ ਨਹੀਂ ਖੜਾ, ਉਹਨਾਂ ਦਾ ਆਨੰਦ ਸੰਸਾਰਿਕ ਭੋਗਾਂ ਤੇ ਨਹੀਂ ਖੜਾ, ਉਹਨਾਂ ਦਾ ਆਨੰਦ ਸੀ ਪ੍ਰਮਾਤਮਾ ਦੇ ਨਾਮ ਵਿੱਚ, ਉਹ ਆਨੰਦ ਉਹਨਾਂ ਦੇ ਕੋਲ ਹੈ। ਕਹਿੰਦੇ ਨੇ ਜਗਤ ਦੇ ਸਾਰੇ ਆਨੰਦ ਮਿਲ ਕੇ ਖੋਹ ਲੈ ਜਾਂਦੇ ਔਰ ਵਕਤੀ ਨੇ। ਭੋਜਨ ਦਾ ਆਨੰਦ, ਸੰਸਾਰ ਦੇ ਹੋਰ ਰਸ ਵਕਤੀ ਨੇ, ਪਰ ਨਾਮ ਦਾ ਆਨੰਦ ਜੇ ਕਿਧਰੇ ਮਿਲ ਜਾਏ ਫਿਰ ਉਹ ਜਾਂਦਾ ਨਹੀਂ। ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ। ਜੇ ਇੱਕ ਦਫਾ ਮਿਲਾਪ ਹੋ ਜਾਏ, ਉਸ ਰਸ ਉਸ ਆਨੰਦ ਦੇ ਵਿੱਚ ਵਿਛੋੜਾ ਨਹੀਂ ਹੈ, ਮਨੁੱਖ ਫਿਰ ਵੱਖ ਨਹੀਂ ਹੁੰਦਾ। ਉਹ ਆਨੰਦ ਸਦੀਵੀ ਹੈ, ਹਮੇਸ਼ਾ ਦਾ ਹੈ ਔਰ ਨਿਤ ਨਵਾਂ ਦਾ ਹੈ। ਕਹਿੰਦੇ ਨੇ ਉਹ ਆਨੰਦਮਈ ਆਤਮਾਵਾਂ ਕੁਝ ਗ੍ਰਹਿਾਂ ਦੇ ਵਿੱਚ ਰਹਿੰਦੀਆਂ ਨੇ। ਤਦੇ ਹੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਹਜ਼ਾਰਾਂ ਸਾਲ ਜੋ ਪਹਿਲੇ ਰਿਸ਼ੀ ਹੋਏ ਨੇ, ਮਹਾਰਾਜ ਉਹਨਾਂ ਦੀ ਚਰਚਾ ਕਰਦੇ ਨੇ, ਮਰਦਾਨਿਆ ਇਹ ਕਾਕ ਭਸੁੰਡ ਰਿਸ਼ੀ ਹੈ, ਰਾਮ ਦੇ ਵਕਤ ਹੋਇਆ, ਤ੍ਰੇਤੇ ਦੇ ਚ ਹੋਇਆ। ਮਰਦਾਨਿਆ ਇਹ ਕਪਲ ਮੁਨੀ ਹੈ, ਸਤਯੁਗ ਦੇ ਚ ਹੋਇਆ, ਕਾਫੀ ਬਹੁਤ ਪੁਰਾਣਾ ਰਿਸ਼ੀ ਹੈ। ਮਰਦਾਨਿਆ ਇਹ ਭਗਤ ਪ੍ਰਹਿਲਾਦ ਹੈ, ਇਹ ਭਗਤ ਧਰੁਵ ਹੈ। ਔਰ ਇਹ ਸਾਰੀ ਚਰਚਾ ਜਨਮ ਸਾਖੀ ਦੇ ਵਿੱਚ ਲਿਖੀ ਹੋਈ ਹੈ। ਮਨੁੱਖ ਦਾ ਵਿਸ਼ਵਾਸ ਨਹੀਂ ਬੱਝਦਾ ਸੀ ਔਰ ਉਸ ਦਿਨ ਵਿਸ਼ਵਾਸ ਨੂੰ ਬਹੁਤ ਵੱਡੀ ਸੱਟ ਲੱਗ ਗਈ ਜਦ ਸਾਇੰਸਦਾਨਾਂ ਨੇ ਕਹਿ ਦਿੱਤਾ ਕੁਝ ਵੀ ਨਹੀਂ ਹੈ ਚੰਦਰਮਾ ਤੇ, ਬਿਲਕੁਲ ਉਜਾੜ ਹੈ। ਦਰਅਸਲ ਇੱਕ ਹੈ ਇਸ ਅੱਖ ਨਾਲ ਵੇਖਣਾ, ਇੱਕ ਉਹ ਲੋਕ ਹੈ, ਇੱਕ ਉਹ ਦੁਨੀਆ ਹੈ ਜੋ ਇਸ ਅੱਖ ਨਾਲ ਨਹੀਂ ਵੇਖੀ ਜਾ ਸਕਦੀ, ਬਹੁਤ ਕੁਝ ਨਹੀਂ ਵੇਖਿਆ ਜਾ ਸਕਦਾ। ਜੈਸੇ ਮਨੁੱਖ ਦੇ ਤਨ ਦੇ ਅੰਦਰ ਸੰਗੀਤ ਹੈ, ਰਾਗ ਹੈ, ਇੱਕ ਰਾਗੀ ਦੇ ਅੰਦਰ ਰਾਗ ਹੈ, ਔਰ ਇੱਕ ਡਾਕਟਰ ਜੇ ਉਸ ਰਾਗੀ ਦਾ ਆਪਰੇਸ਼ਨ ਕਰੇ ਸਰੀਰ ਦਾ ਤੇ ਆਖੇ ਮੈਂ ਦੇਖਣਾ ਚਾਹੁੰਦਾ ਰਾਗ ਕਿੱਥੇ ਪਿਆ, ਰਾਮਕਲੀ ਕਿੱਥੇ ਪਈ ਹੈ, ਸੋਰਠ ਰਾਗ ਉਸ ਦੇ ਅੰਦਰ ਕਿੱਥੇ ਪਿਆ, ਆਸਾਵਰੀ ਕਿੱਥੇ ਪਈ ਹੈ, ਤਾਂ ਡਾਕਟਰ ਦੇ ਹੱਥ ਰਾਗ ਨਹੀਂ ਆਉਣ ਲੱਗਾ। ਲੇਕਿਨ ਇਨਕਾਰ ਹੋਣਾ ਵੀ ਬੜੀ ਔਖੀ ਗੱਲ ਹੈ, ਉਸ ਦੇ ਅੰਦਰ ਰਾਗ ਹੈ ਨਾ, ਉਸ ਦੇ ਅੰਦਰ ਸੰਗੀਤ ਹੈ, ਸੂਖਸ਼ਮ ਦੁਨੀਆ ਹੈ। ਇਸ ਤਰ੍ਹਾਂ ਦੇ ਅਣਗਿਣਤ ਸੂਖਸ਼ਮ ਮੰਡਲ ਨੇ ਜਿਨ੍ਹਾਂ ਨੂੰ ਇਸ ਅੱਖ ਨਾਲ ਵੇਖਣਾ ਬਹੁਤ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ। ਆਨੰਦਮਈ ਰੂਹਾਂ ਨੇ, ਆਨੰਦਮਈ ਉਹ ਮੰਡਲ ਨੇ ਜਿੱਥੇ ਇਸ ਤਰ੍ਹਾਂ ਦੀਆਂ ਆਤਮਾਵਾਂ ਰਹਿੰਦੀਆਂ। ਤੋ ਭਗਤ ਨਾਮਦੇਵ ਜੀ ਮਹਾਰਾਜ ਦੀ ਇਹ ਮੰਗ ਹੈ, ਹੇ ਕਰਤਾ ਪੁਰਖ, ਤੂੰ ਮੈਨੂੰ ਉਸ ਅਸਥਾਨ ਤੇ ਟਿਕਾ ਜਿੱਥੇ ਨਾਰਦ ਟਿਕਿਆ ਹੋਇਆ, ਜਿੱਥੇ ਧਰੁਵ ਟਿਕਿਆ ਹੋਇਆ। ਔਰ ਇਹ ਕਪੋਲ ਕਲਪਨਾ ਨਹੀਂ, ਸਵੇਰੇ ਦੇ ਟਾਈਮ ਜੋ ਤਾਰਾ ਚਮਕਦਾ ਹੈ, ਇਸ ਨੂੰ ਹਿੰਦੁਸਤਾਨੀ ਰਿਸ਼ੀਆਂ ਨੇ ਧਰੁਵ ਮੰਡਲ ਕਿਹਾ।
ਵੀ ਭਗਤ ਧਰੂ ਇੱਥੇ ਰਹਿੰਦਾ। ਕਿਸ ਦੂਰਬੀਨ ਨਾਲ, ਕਿਸ ਖੁਰਦਬੀਨ ਨਾਲ ਉਹਨਾਂ ਨੇ ਦੇਖਿਆ, ਇਹ ਤੇ ਉਹ ਹੀ ਜਾਣਨ। ਲੇਕਿਨ ਗ੍ਰਹਿ ਨਛੱਤਰਾਂ ਦੀ ਬਹੁਤ ਸਾਰੀ ਗੱਲ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਅੱਜ ਸਾਇੰਸ ਕਹਿ ਰਹੀ ਹੈ ਇੱਕ ਸੂਰਜ ਨਹੀਂ, ਅਣਗਿਣਤ ਸੂਰਜ ਨੇ। ਪਰ ਛੇ ਸੌ ਸਾਲ ਪਹਿਲੇ ਭਗਤ ਕਬੀਰ ਜੀ ਮਹਾਰਾਜ ਨੇ ਕਿਹਾ, ਕੋਟ ਸੂਰ ਜਾਂ ਕੇ ਪਰਗਾਸ, ਕੋਟ ਮਹਾਦੇਵ ਅਰ ਕਵਿਲਾਸ, ਦੁਰਗਾ ਕੋਟ ਜਾਂ ਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ। ਭਗਤ ਕਬੀਰ ਕਹਿੰਦੇ ਨੇ ਇੱਕ ਸੂਰਜ ਹੈ, ਕਰੋੜਾਂ ਸੂਰਜ ਨੇ। ਕਿਹੜੇ ਸੂਰਜ ਨੂੰ ਪਾਣੀ ਦਿੰਦੇ ਹੋ? ਕਿਸ ਸੂਰਜ ਦੀ ਪ੍ਰਸਤਿਸ਼ ਕਰਦੇ ਹੋ? ਕਿਸ ਸੂਰਜ ਨੂੰ ਮੱਥਾ ਟੇਕਦੇ ਹੋ? ਕਬੀਰ ਕਹਿੰਦੇ ਨੇ ਮੈਂ ਕਰੋੜਾਂ ਵੇਖਿਆ, ਅਣਗਿਣਤ ਪਸਾਰਾ ਵੇਖਿਆ। ਨਿਰੇ ਸੂਰਜ ਹੀ ਕਰੋੜਾਂ ਨਹੀਂ, ਕੋਟ ਚੰਦਰਮੇ ਕਰੇ ਚਰਾਗ, ਸੁਰ ਤੈਂਤੀਸ ਉਜੇਵੇਂ ਪਾਕ। ਬਈ ਕਰੋੜਾਂ ਚੰਦਰਮਾ ਨੇ ਜੋ ਰਾਤ ਨੂੰ ਚਾਨਣਾ ਕਰਦੇ ਨੇ, ਕੋਈ ਇੱਕ ਹੈ? ਔਰ ਆਪ ਹੈਰਾਨ ਹੋਵੋਗੇ ਕਿ ਛੇ ਸੌ ਸਾਲ ਪਹਿਲੇ ਐਸੀਆਂ ਗੱਲਾਂ ਲਿਖਣੀਆਂ ਜਾਂ ਹਜ਼ਾਰਾਂ ਸਾਲ ਪਹਿਲੇ ਐਸੀਆਂ ਗੱਲਾਂ ਕਹਿਣੀਆਂ ਜਦ ਕੋਈ ਵਿਗਿਆਨਕ ਆਲੇ ਨਹੀਂ ਸਨ, ਇਹਦਾ ਮਤਲਬ ਕੋਈ ਨਾ ਕੋਈ ਉਹਨਾਂ ਕੋਲ ਸ਼ਕਤੀ ਹੈ ਜਿਸ ਨਾਲ ਉਹਨਾਂ ਨੇ ਇਹ ਸਾਰਾ ਜ਼ਿਕਰ ਕੀਤਾ, ਇਸ ਸਾਰੇ ਪਸਾਰੇ ਦਾ ਜ਼ਿਕਰ ਕੀਤਾ। ਭਗਤ ਕਬੀਰ ਜੀ ਮਹਾਰਾਜ ਤੇ ਸਵਾਲ ਵੀ ਕੀਤਾ ਗਿਆ ਵੀ ਤੁਸੀਂ ਇਹ ਸਭ ਕੁਝ ਕਿਸ ਤਰ੍ਹਾਂ ਵੇਖ ਲਿਆ? ਆਇਆ ਕਿਹੜੀ ਦੂਰਬੀਨ ਹੈ ਤੁਹਾਡੇ ਕੋਲ, ਕਿਹੜੀ ਖੁਰਦਬੀਨ ਹੈ? ਕਿਉਂਕਿ ਅੱਖ ਦੇ ਵੇਖਣ ਦੀ ਇੱਕ ਸੀਮਾ ਹੈ, ਕਿਸੇ ਖਾਸ ਦੂਰੀ ਤੱਕ ਹੀ ਵੇਖ ਸਕਦੀ ਹੈ, ਉਸ ਤੋਂ ਅੱਗੇ ਨਹੀਂ, ਫਿਰ ਦੂਰਬੀਨ ਤੋਂ ਬੰਦਾ ਕੰਮ ਲੈਂਦਾ ਹੈ। ਕੁਝ ਖਾਸ ਐਸੀਆਂ ਬਾਰੀਕ ਚੀਜ਼ਾਂ ਨੇ ਜਿਨ੍ਹਾਂ ਨੂੰ ਇਸ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ, ਇਸ ਦੇ 'ਚ ਇਤਨੀ ਤਾਕਤ ਨਹੀਂ, ਫਿਰ ਬੰਦਾ ਖੁਰਦਬੀਨ ਨਾਲ ਵੇਖਣ ਦੀ ਕੋਸ਼ਿਸ਼ ਕਰਦਾ ਉਹਨਾਂ ਬਾਰੀਕ ਚੀਜ਼ਾਂ ਨੂੰ। ਭਗਤ ਕਬੀਰ ਜੀ ਮਹਾਰਾਜ ਤੋਂ ਪੁੱਛਿਆ ਗਿਆ ਸਭ ਕੁਝ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ? ਆਪ ਕਹਿੰਦੇ ਨੇ ਕਹੋ ਕਬੀਰ ਜਾਣੇਗਾ ਸੋਈ, ਹਿਰਦੇ ਰਾਮ ਮੁਖ ਰਾਮੇ ਹੋਈ। ਹਿਰਦੇ ਦੇ ਚ ਰਾਮ ਹੋਵੇ, ਰਸਨਾ ਤੇ ਰਾਮ ਹੋਵੇ, ਇਸ ਸਭ ਕੁਝ ਖੰਡ ਬ੍ਰਹਮੰਡ ਦਾ ਪਤਾ ਚੱਲ ਜਾਂਦਾ ਵਾਸਤਵਿਕ ਇਹ ਦੁਨੀਆ ਕੀ ਹੈ, ਇਹ ਸਭ ਕੁਝ ਕੀ ਹੈ, ਇਹ ਸਭ ਕੁਝ ਦਾ ਬੋਧ ਹੋ ਜਾਂਦਾ ਹੈ, ਸਭ ਕੁਝ ਦਾ ਜੋ ਹੈ ਗਿਆਨ ਹੋ ਜਾਂਦਾ ਹੈ। ਤੋ ਖੈਰ ਮੈਂ ਅਰਜ਼ ਕਰ ਰਿਹਾ ਸੀ, ਸਭ ਤੋਂ ਵੱਡਾ ਜਿਹੜਾ ਦੁੱਖ ਮੰਨਿਆ ਭਾਰਤੀ ਰਿਸ਼ੀ ਮੁਨੀਆਂ ਨੇ, ਉਹ ਜੰਮ ਪੈਣਾ ਤੇ ਮਰ ਜਾਣਾ। ਐਸੀ ਦੁਨੀਆ ਦੀ ਤਲਾਸ਼, ਐਸੀ ਜਗ੍ਹਾ ਦੀ ਤਲਾਸ਼, ਉਸੇ ਨੂੰ ਧਰਮ ਕਿਹਾ ਗਿਆ ਜਿੱਥੇ ਨਾ ਜਨਮ ਹੈ, ਜਿੱਥੇ ਨਾ ਮਰਨਾ। ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹੁਣ ਮੈਂ ਉੱਥੇ ਘਰ ਬਣਾ ਲਿਆ ਜਿੱਥੇ ਜਨਮ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ, ਜਿੱਥੇ ਮੌਤ ਨਹੀਂ। ਜਨਮ ਵੀ ਦੁੱਖ ਮੰਨਿਆ ਗਿਆ, ਬੁਢੇਪਾ ਵੀ ਦੁੱਖ ਮੰਨਿਆ ਗਿਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਬੁਢੇਪੇ ਨੂੰ ਰੋਗ ਕਿਉਂ ਕਹਿ ਦਿੱਤਾ ਗਿਆ? ਜੀਵਨ ਸ਼ਕਤੀਹੀਣ ਹੋ ਜਾਂਦਾ, ਤਾਕਤਹੀਣ ਹੋ ਜਾਂਦਾ, ਅੱਖਾਂ ਦੇ ਵਿੱਚ ਵੇਖਣ ਦੀ ਸਮਰੱਥਾ ਨਹੀਂ ਰਹੀ, ਦਿਮਾਗ ਦੇ ਸੋਚਣ ਦੀ ਸਮਰੱਥਾ ਨਹੀਂ ਰਹੀ, ਪੈਰਾਂ ਦੇ ਚੱਲਣ ਦੀ ਤਾਕਤ ਨਹੀਂ ਰਹੀ, ਹੱਥਾਂ ਦੇ ਕਰਨ ਦੀ ਸਤਿਆ ਨਹੀਂ ਰਹੀ। ਜੀਵਨ ਹੈ ਲੇਕਿਨ ਜੀਵਨ ਨੂੰ ਬਤੀਤ ਕਰਨ ਦੀ ਸਾਰੀ ਸ਼ਕਤੀ ਜਾਂਦੀ ਰਹੀ। ਇਸ ਵਾਸਤੇ ਬੁਢੇਪੇ ਨੂੰ ਬਹੁਤ ਵੱਡਾ ਰੋਗ ਕਹਿ ਦਿੱਤਾ ਗਿਆ।
ਜੀਵਨ ਹੈ, ਜੀਵਨ ਦੀ ਲਾਲਸਾ ਵੀ ਹੈ, ਵਾਸ਼ਨਾ ਵੀ ਹੈ, ਪਰ ਸਤਿਆ ਨਹੀਂ ਹੈ, ਤਾਕਤ ਨਹੀਂ ਹੈ। ਤੋ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕੋਈ ਐਸੀ ਦੁਨੀਆ ਵੀ ਹੈ ਜਿੱਥੇ ਬੁਢੇਪਾ ਵੀ ਨਹੀਂ ਹੈ, ਜਿੱਥੇ ਜਨਮ ਵੀ ਨਹੀਂ ਹੈ, ਜਿੱਥੇ ਮੌਤ ਵੀ ਨਹੀਂ। ਉੱਥੇ ਤੱਕ ਜਿਹੜਾ ਪਹੁੰਚਣਾ ਹੈ, ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ, ਇਹਨੂੰ ਕਹਿੰਦੇ ਨੇ ਸਾਧਨਾ, ਇਹਨੂੰ ਕਹਿੰਦੇ ਨੇ ਭਗਤੀ, ਇਸ ਨੂੰ ਕਹਿੰਦੇ ਨੇ ਇਹ ਬੰਦਾ ਜਿਹੜਾ ਹੈ ਗੁਰਮੁਖ ਹੈ, ਇਹ ਬੰਦਾ ਭਗਤ ਹੈ। ਲੇਕਿਨ ਸੰਸਾਰ ਦੀ ਇੱਕ ਬੜੀ ਪਰਬਲ ਪਕੜ ਹੈ, ਉਸ ਦੁਨੀਆ ਤੱਕ ਜਾਣ ਨਹੀਂ ਦਿੰਦੀ। ਇਸ ਦੁਨੀਆ ਦਾ ਮੋਹ ਇਤਨਾ ਕਿ ਅਗਾਂਹ ਦੁਨੀਆ ਦੀ ਕਲਪਨਾ ਵੀ ਨਹੀਂ ਜਾਗਦੀ। ਇਸ ਦੁਨੀਆ ਦਾ ਅਗਿਆਨ ਤੇ ਮਮਤਾ ਇਤਨੀ ਕਿ ਮਨੁੱਖ ਇਸੇ ਨੂੰ ਸਭ ਕੁਝ ਸਮਝ ਲੈਂਦਾ ਹੈ। ਆਪਣੇ ਕੰਧਿਆਂ ਤੇ ਵੀ ਅਜ਼ੀਜ਼ ਮਿੱਤਰ ਨੂੰ ਫੂਕ ਕੇ ਆਵੇਗਾ, ਸ਼ਮਸ਼ਾਨ ਘਾਟ ਪਹੁੰਚਾ ਕੇ ਆਵੇਗਾ, ਤਾਂ ਵੀ ਇਸ ਦੁਨੀਆ ਦੀ ਪਕੜ ਨਹੀਂ ਜਾਂਦੀ, ਤਾਂ ਵੀ ਇਸ ਦੁਨੀਆ ਦੀ ਜਿਹੜੀ ਮਮਤਾ ਹੈ ਉਹ ਨਹੀਂ ਜਾਂਦੀ। ਭਗਤ ਕਬੀਰ ਨੇ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਸੰਸਾਰ ਦਾ ਇੱਕ ਹੋਰ ਬੜਾ ਸੁੰਦਰ ਦ੍ਰਿਸ਼ ਖਿੱਚਿਆ, ਨਕਸ਼ਾ। ਭਗਤ ਕਬੀਰ ਕਹਿੰਦੇ ਨੇ, ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਇ। ਇਹ ਜਗਤ ਕੀ ਹੈ? ਇੱਕ ਕੱਜਲ ਦੀ ਕੋਠੜੀ ਹੈ, ਕਾਲਕ ਭਰੀ ਕੋਠੜੀ। ਇੱਥੇ ਚੱਲੀਏ ਤੇ ਪੈਰ ਦਾਗੀ ਹੁੰਦੇ ਨੇ, ਇੱਥੇ ਬੋਲੀਏ ਤੇ ਜ਼ਬਾਨ ਦਾਗੀ ਹੁੰਦੀ ਹੈ, ਇੱਥੇ ਵੇਖੀਏ ਤੇ ਅੱਖਾਂ ਮੈਲੀਆਂ ਹੁੰਦੀਆਂ ਨੇ, ਇੱਥੇ ਸੋਚੀਏ ਤੇ ਦਿਮਾਗ ਮੈਲਾ ਹੁੰਦਾ ਹੈ, ਇੱਥੇ ਸੁਣੀਏ ਤੇ ਕੰਨ ਮੈਲੇ ਹੁੰਦੇ ਨੇ। ਗਰਜ਼ ਕੇ ਚਾਰੋਂ ਪਾਸੇ ਕਾਲਕ ਹੀ ਕਾਲਕ ਹੈ। ਕਬੀਰ ਕਹਿੰਦੇ ਕਿਸ ਤਰ੍ਹਾਂ ਬਚੇਗਾ, ਕਿੱਥੇ ਬਚੇਗਾ? ਜਿੱਥੇ ਤੂੰ ਕਦਮ ਰੱਖੇਗਾ ਕਦਮ ਤੇਰੇ ਮੈਲੇ ਹੋਣਗੇ, ਜਿੱਥੇ ਤੱਕ ਤੂੰ ਵੇਖੇਗਾ ਨਜ਼ਰਾਂ ਤੇਰੀਆਂ ਮੈਲੀਆਂ ਹੋਣਗੀਆਂ, ਕਿੱਥੇ ਤੱਕ ਤੂੰ ਸੋਚੇਗਾ ਤੇਰੀ ਸੋਚਣੀ ਦੇ ਵਿੱਚ ਵੀ ਮੈਲ ਆ ਜਾਵੇਗੀ। ਇਹ ਤੇ ਸਮੁੱਚਾ ਕੱਜਲ ਦੀ ਕੋਠੜੀ ਹੈ, ਇਹਦੇ 'ਚ ਤੂੰ ਕਿਸ ਤਰ੍ਹਾਂ ਰਹੇਗਾ? ਹੁਣ ਕਬੀਰ ਕਹਿੰਦੇ ਨਾ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਏ। ਬਈ ਮੈਂ ਸਦਕੇ ਜਾਂਦਾ, ਮੈਂ ਕੁਰਬਾਨ ਜਾਂਦਾ ਉਹਨਾਂ ਤੋਂ ਜੋ ਇਸ ਕੱਜਲ ਦੀ ਕੋਠੜੀ ਦੇ ਵਿੱਚ ਆਏ ਪਰ ਨਿਰਮਲ ਹੋ ਕੇ ਚਲੇ ਗਏ, ਪੈਰਾਂ ਨੂੰ ਦਾਗੀ ਨਹੀਂ ਹੋਣ ਦਿੱਤਾ। ਪੈਰ ਜਦ ਗਲਤ ਪਾਸੇ ਚੱਲਦੇ ਨੇ ਪੈਰ ਦਾਗੀ ਹੋ ਜਾਂਦੇ। ਇਹ ਪੈਰ ਜੇ ਪੱਬ ਦੀ ਤਰਫ ਗਏ, ਜੂਏ ਖਾਨੇ ਦੀ ਤਰਫ ਗਏ, ਪੈਰ ਦਾਗੀ ਹੋ ਜਾਣ, ਕਾਲੇ ਹੋ ਗਏ। ਇਹਨਾਂ ਹੱਥਾਂ ਤੋਂ ਜੇ ਕੋਈ ਅਨਰਥ ਹੋ ਗਿਆ ਤਾਂ ਹੱਥ ਕਾਲੇ ਹੋ ਗਏ। ਦਿਮਾਗ ਨੇ ਜੇ ਕੋਈ ਗਲਤ ਸੋਚ ਲਿਆ ਤਾਂ ਮਨ ਦਾਗੀ ਹੋ ਗਿਆ, ਮੈਲਾ ਹੋ ਗਿਆ। ਜੇ ਜ਼ਬਾਨ ਕੁਝ ਗਲਤ ਬੋਲ ਪਈ ਹੈ ਤਾਂ ਜ਼ਬਾਨ ਦਾਗੀ ਹੋ ਗਈ। ਹੁਣ ਐਸਾ ਕਿਹੜਾ ਤਨ ਲਿਆਓਗੇ ਔਰ ਕਿੱਥੋਂ ਲਿਆਓਗੇ ਜਿਹਨੂੰ ਕਾਲਖ ਨਾ ਚੰਬੜੀ ਹੋਵੇ? ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਐਸੇ ਵਿਅਕਤੀ ਨੂੰ ਵੇਖਦੇ ਨੇ ਜੋ ਬੜਾ ਹੀ ਨਿਰਮਲ ਹੈ, ਬੜਾ ਹੀ ਪਵਿੱਤਰ ਹੈ। ਮਹਾਰਾਜ ਨੇ ਉੱਥੇ ਸਵਾਲੀਆ ਸ਼ਬਦ ਉਚਾਰਨ ਕੀਤਾ, ਸਵਾਲ ਖੜਾ ਕੀਤਾ। ਕਾਜਲ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨੇ ਓਰੀ। ਬਈ ਐ ਗੁਰੂ ਕੇ ਸਿੱਖ, ਤੂੰ ਰਿਹਾ ਕੱਜਲ ਦੀ ਕੋਠੜੀ ਦੇ ਚ ਹੈ, ਪਰ ਤੇਰੇ ਕੱਪੜੇ ਮੈਲੇ ਨਹੀਂ ਹੋਏ, ਤੇਰੇ ਕੱਪੜਿਆਂ ਨੂੰ ਦਾਗ ਨਹੀਂ ਲੱਗਿਆ। ਹੁਣ ਜ਼ਮੀਨ ਕਾਲੀ ਹੋਵੇ, ਦੀਵਾਰਾਂ ਕਾਲੀਆਂ ਹੋਣ, ਤੇ ਮਨੁੱਖ ਕਾਲਖ ਤੋਂ ਕਿਸ ਤਰ੍ਹਾਂ ਬਚੇਗਾ? ਚੱਲੇਗਾ ਕਦਮ ਲਾਜ਼ਮੀ ਕਾਲੇ ਹੋਣਗੇ।
ਸਮੁੱਚੀ ਜ਼ਮੀਨ ਨੂੰ, ਸਮੁੱਚੇ ਇਸ ਮੰਡਲ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕੱਜਲ ਦੀ ਕੋਠੜੀ ਕਹਿੰਦੇ। ਵਿਕਾਰ, ਦੁਰਾਚਾਰ ਮਨੁੱਖ ਨੂੰ ਹਰ ਥਾਂ ਤੇ ਫੁਰ ਪੈਂਦਾ, ਗਲਤੀਆਂ ਤੇ ਅਨਰਥ ਬੰਦੇ ਨੂੰ ਹਰ ਸ਼ਹਿਰ ਦੇ ਵਿੱਚ ਫੁਰ ਪੈਂਦੀਆਂ। ਗਲਤ ਪਾਸੇ ਜਾਣ ਦੀ ਪ੍ਰੇਰਣਾ ਮਨੁੱਖ ਨੂੰ ਹਰ ਥਾਂ ਤੇ ਮਿਲ ਜਾਂਦੀ ਹੈ, ਹਰ ਜਗ੍ਹਾ ਮਿਲ ਜਾਂਦੀ ਹੈ, ਹਰ ਮੁਲਕ ਦੇ ਵਿੱਚ ਮਿਲ ਜਾਂਦੀ ਹੈ, ਹਰ ਸ਼ਹਿਰ ਦੇ ਵਿੱਚ ਮਿਲ ਜਾਂਦੀ ਹੈ। ਦੁਨੀਆ 'ਚ ਕੋਈ ਐਸਾ ਸ਼ਹਿਰ ਨਹੀਂ ਜਿੱਥੇ ਅਨਰਥ ਤੇ ਪਾਪ ਨਹੀਂ ਹੈ, ਕੋਈ ਐਸਾ ਪਿੰਡ ਨਹੀਂ ਹੈ ਜਿੱਥੇ ਗਲਤ ਨਾ ਸੋਚਿਆ ਜਾ ਰਿਹਾ ਹੋਵੇ। ਇਸ ਵਾਸਤੇ ਇਸ ਨੂੰ ਕੱਜਲ ਦੀ ਕੋਠੜੀ ਕਹਿ ਦਿੱਤਾ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਵੇਖਿਆ ਇੱਕ ਨੂੰ ਬੜਾ ਹੀ ਪਵਿੱਤਰ ਹੈ, ਬੜਾ ਹੀ ਨਿਰਮਲ ਹੈ, ਔਰ ਇਹਨਾਂ ਦੀ ਸੰਸਾਰ ਵਿੱਚ ਘਾਟ ਵੀ ਕੀਮਤੀ ਚੀਜ਼ਾਂ ਜਗਤ ਵਿੱਚ ਘੱਟ ਨੇ। ਜ਼ਮੀਨ ਦੇ ਚੋਂ ਜਿਤਨਾ ਲੋਹਾ ਨਿਕਲਦਾ ਹੈ, ਉਤਨਾ ਸੋਨਾ ਨਹੀਂ ਨਿਕਲਦਾ। ਸਮੁੰਦਰ ਦੇ ਚੋਂ ਜਿਤਨੀਆਂ ਸਿੱਪੀਆਂ ਤੇ ਸੰਖ ਨਿਕਲਦੇ ਨੇ, ਇਤਨੇ ਮੋਤੀ ਨਹੀਂ ਨਿਕਲਦੇ। ਪਹਾੜਾਂ ਦੀ ਗੋਦ ਦੇ ਚੋਂ ਜਿਤਨਾ ਕੋਲਾ ਨਿਕਲਦਾ ਹੈ, ਇਤਨਾ ਹੀਰਾ ਨਹੀਂ ਨਿਕਲਦਾ। ਪੰਛੀਆਂ ਦੇ ਜੋ ਜਿਤਨੇ ਕੌਵੇ ਤੇ ਇੱਲਾਂ ਤੇ ਕਬੂਤਰਾਂ ਘੁੰਮ ਰਹੀਆਂ ਨੇ, ਇਤਨੇ ਹੰਸ ਨਹੀਂ ਹੈ। ਬਨਸਪਤੀ ਦੇ ਵਿੱਚ ਜਿਤਨਾ ਕਿੱਕਰ ਹੈ ਤੇ ਬਾਕੀ ਦੇ ਦਰਖਤ ਨੇ, ਇਤਨਾ ਚੰਦਨ ਨਹੀਂ ਹੈ। ਕੀਮਤੀ ਚੀਜ਼ ਕਾਦਰ ਕਰੀਮ ਨੇ ਬਹੁਤ ਥੋੜੀ ਪੈਦਾ ਕੀਤੀ ਹੈ। ਮਨੁੱਖੀ ਦੁਨੀਆ ਦੇ ਵਿੱਚ ਜਿਤਨੇ ਸ਼ੈਤਾਨ ਨੇ, ਜਿਤਨੇ ਮਨਮੁਖ ਨੇ, ਜਿਤਨੇ ਠੱਗ ਨੇ, ਜਿੰਨੇ ਚੋਰ ਨੇ, ਉਤਨੇ ਭਗਤ ਕੋਈ ਨਹੀਂ, ਉਤਨੇ ਸਤਪੁਰਸ਼ ਕੋਈ ਨਹੀਂ। ਲੋਹਾ ਬਹੁਤ ਨਿਕਲ ਰਿਹਾ, ਸੋਨਾ ਬਹੁਤ ਘੱਟ, ਸਿੱਪੀਆਂ ਤੇ ਸੰਖ ਬਹੁਤੀਆਂ ਨੇ, ਮੋਤੀ ਬਹੁਤ ਘੱਟ ਨੇ। ਕੋਲਾ ਬਹੁਤ ਨਿਕਲਿਆ ਪਹਾੜਾਂ ਦੀ ਗੋਦ ਦੇ ਚੋਂ, ਹੀਰੇ ਬਹੁਤ ਘੱਟ ਨੇ। ਚੰਦ ਹੀਰੇ ਨੇ ਮਨੁੱਖੀ ਦੁਨੀਆ ਵਿੱਚ ਜੋ ਬਾਕੀ ਦੁਨੀਆ ਨੂੰ ਪ੍ਰੇਰਨਾ ਦਿੰਦੇ। ਕਿਤਨੀ ਮਖਲੂਕ ਹੋਈ ਹੈ, ਪਰ ਅੱਜ ਤੋਂ ਛੇ ਸੌ ਸਾਲ ਪਹਿਲੇ ਦਾ ਇਤਿਹਾਸ ਲਈਏ ਤੇ ਚੰਦ ਭਗਤ ਨੇ ਜਿਨ੍ਹਾਂ ਦੀ ਬਾਣੀ, ਜਿਨ੍ਹਾਂ ਦਾ ਜੀਵਨ ਸਾਨੂੰ ਕੋਈ ਉੱਚੇ ਲੈ ਜਾਣ ਦੀ ਪ੍ਰੇਰਨਾ ਦਿੰਦਾ, ਕਿਸੇ ਹੋਰ ਮੁਲਕ, ਕਿਸੇ ਹੋਰ ਦੁਨੀਆ ਦੀ ਖਬਰ ਦਿੰਦਾ, ਕਿਸੇ ਹੋਰ ਕਾਇਨਾਤ ਦਾ ਨਕਸ਼ਾ ਜੋ ਹੈ ਸਾਡੇ ਸਾਹਮਣੇ ਖਿੱਚ ਕੇ ਰੱਖਦਾ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸਵਾਲੀਆ ਰੂਪ ਵਿੱਚ ਪੁੱਛਦੇ ਨੇ, ਕਾਜਰੇ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਵੀ ਕੱਜਲ ਦੀ ਕੋਠੜੀ ਚ ਰਿਹਾ, ਪਰ ਤੇਰੇ ਕੱਪੜੇ ਮੈਲੇ ਨਹੀਂ ਹੋਏ, ਬੜੇ ਸਾਫ਼ ਨੇ, ਬੜੇ ਸੁਥਰੇ ਨੇ, ਤੂੰ ਦੱਸ ਤੇ ਸਹੀ ਕਿਸ ਢੰਗ ਨਾਲ ਰਿਹਾ। ਫਿਰ ਮਹਾਰਾਜ ਇੱਕ ਹੋਰ ਸਵਾਲ ਕਰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓਰੀ। ਤੇਰੇ ਤੇ ਕਿਹੜੀ ਬਖਸ਼ਿਸ਼ ਹੋ ਗਈ ਹੈ ਜਿਹੜੀ ਮੈਲ ਸਾਰੇ ਜਗਤ ਨੂੰ ਵਿਆਪੀ ਹੈ, ਤੈਨੂੰ ਨਹੀਂ ਵਿਆਪੀ। ਜਿਸ ਮੋਹ ਨੇ ਸਾਰੇ ਜਗਤ ਨੂੰ ਕਾਬੂ 'ਚ ਕੀਤਾ ਹੈ, ਇਹਨੇ ਤੈਨੂੰ ਕਾਬੂ ਵਿੱਚ ਨਹੀਂ ਕੀਤਾ। ਜਿਹੜੀ ਨੀਂਦ ਸਾਰਿਆਂ ਨੂੰ ਵਿਆਪਦੀ ਹੈ, ਕਹਿੰਦੇ ਨੇ ਅੰਮ੍ਰਿਤ ਵੇਲੇ ਰੋਗੀ ਵੀ ਸੋ ਜਾਂਦਾ ਹੈ। ਸਾਰੀ ਰਾਤ ਜਿਹੜਾ ਰੋਗੀ ਜਾਗ ਰਿਹਾ ਹੋਵੇ ਨਾ, ਤੜਪ ਰਿਹਾ ਹੋਵੇ ਰੋਗ ਦੇ ਚ, ਕਹਿੰਦੇ ਨੇ ਸਵੇਰੇ ਦੇ ਟਾਈਮ ਨੀਂਦ ਆ ਜਾਂਦੀ ਹੈ ਉਸ ਨੂੰ, ਅੰਮ੍ਰਿਤ ਵੇਲੇ ਨੀਂਦ ਆ ਜਾਂਦੀ ਹੈ। ਕੋਈ ਸਮਾਂ ਹੀ ਐਸਾ ਹੈ, ਇਸ ਵਕਤ ਉੱਠਣਾ ਬਹੁਤ ਔਖਾ, ਬਹੁਤ ਔਖਾ। ਮਹਾਰਾਜ ਕਹਿੰਦੇ ਨੇ ਮੋਹ ਮਲਨ ਨੀਂਦ ਤੇ ਛੁਟਕੀ। ਦੇਖਣ ਨੂੰ ਇਹ ਨੀਂਦ ਮਾਮੂਲੀ ਗੱਲ ਹੈ, ਲੇਕਿਨ ਇਸ ਨੀਂਦ ਨੇ ਕਈ ਬੰਦਿਆਂ ਦੀ ਜ਼ਿੰਦਗੀ ਗਾਲ ਕੇ ਰੱਖ ਦਿੱਤੀ, ਅੰਮ੍ਰਿਤ ਵੇਲੇ ਦੀ ਨੀਂਦ।
ਅੰਮ੍ਰਿਤ ਵੇਲੇ ਦੀ ਨੀਂਦ ਨੇ ਕਈ ਮਨੁੱਖਾਂ ਨੂੰ ਨਾਮ ਤੋਂ ਤੋੜ ਦਿੱਤਾ, ਕਈ ਮਨੁੱਖਾਂ ਨੂੰ ਰੱਬ ਦੇ ਨਾਲ ਜੋ ਹੈ ਨਹੀਂ ਮਿਲਣ ਦਿੱਤਾ। ਇਤਨੀ ਵੱਡੀ ਇਹ ਵਿਘਨਕਾਰੀ ਹੋ ਜਾਂਦੀ ਹੈ। ਤੋ ਸਾਹਿਬ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਨਗਰੋ ਭਇਓ ਰੀ। ਫਿਰ ਪਾਤਸ਼ਾਹ ਐਸਾ ਵੀ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟੋਰੀ। ਜਿਸ ਵਾਸ਼ਨਾ ਨੇ, ਜਿਸ ਲੋਭ ਨੇ, ਜਿਸ ਤ੍ਰਿਸ਼ਨਾ ਨੇ ਤਿੰਨ ਲੋਕਾਂ ਨੂੰ ਡਸ ਲਿਆ, ਲੁੱਟ ਲਿਆ, ਐ ਗੁਰੂ ਕੇ ਸਿੱਖ ਤੂੰ ਬਚ ਗਿਆ। ਰਹਿੰਦਾ ਸੰਸਾਰ ਦੇ ਚ ਲੋਭ ਨਹੀਂ ਹੈ ਤੈਨੂੰ, ਰਹਿੰਦਾ ਇਸ ਜਗਤ ਦੇ ਚ ਵਾਸ਼ਨਾ ਨਹੀਂ ਹੈ ਤੈਨੂੰ, ਰਹਿੰਦਾ ਸੰ ਇਸੇ ਸੰਸਾਰ ਦੇ ਚ ਤੂੰ ਤ੍ਰਿਸ਼ਨਾ ਨਹੀਂ ਹੈ ਤੈਨੂੰ। ਤੂੰ ਦੱਸ ਤੇ ਸਹੀ ਕਿਹੜਾ ਤੂੰ ਜੀਵਨ ਦਾ ਢੰਗ ਅਪਣਾਇਆ। ਮਹਾਰਾਜ ਇੱਕ ਹੋਰ ਸਵਾਲ ਕਰਦੇ ਨੇ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓ। ਜਿਸ ਅੱਗ ਨੇ ਸਾਰਾ ਗੁਲਿਸਤਾਨ ਸਾੜ ਕੇ ਰੱਖ ਦਿੱਤਾ, ਸਾਰੇ ਬੂਟੇ ਸੜ ਗਏ ਨੇ, ਤੂੰ ਹਰਾ ਭਰਾ। ਹੈਰਾਨਗੀ ਹੋ ਜਾਂਦੀ ਏ ਵੀ ਇੱਕ ਹਜ਼ਾਰ ਬੂਟਾ ਹੋਵੇ ਫਲਦਾਰ ਫੁੱਲਦਾਰ ਕਿਸੇ ਬਗੀਚੇ ਵਿੱਚ, ਅੱਗ ਲੱਗ ਜਾਏ ਬਗੀਚੇ ਨੂੰ, ਸਾਰੇ ਬੂਟੇ ਸੜ ਜਾਣ, ਇੱਕ ਬਚ ਜਾਏ ਤਾਂ ਹੈ ਤੇ ਕ੍ਰਿਸ਼ਮਾ ਹੀ ਨਾ ਵੀ ਇੱਕ ਬਚ ਗਿਆ, ਉਹਨੂੰ ਫੁੱਲ ਵੀ ਲੱਗ ਰਹੇ ਨੇ, ਉਹਨੂੰ ਫਲ ਵੀ ਲੱਗ ਰਹੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਸ ਵਿਕਾਰਾਂ ਦੀ ਅੱਗ ਨੇ ਮਨੁੱਖੀ ਜ਼ਿੰਦਗੀ ਦੇ ਸਾਰੇ ਬੂਟੇ ਸਾੜ ਕੇ ਸੁਆਹ ਕਰ ਦਿੱਤੇ ਨੇ, ਐ ਗੁਰੂ ਕੇ ਸਿੱਖ ਤੂੰ ਕਿਸ ਤਰ੍ਹਾਂ ਬਚ ਗਿਆ? ਇਸ ਅੱਗ ਨੇ ਤੈਨੂੰ ਨਹੀਂ ਸਾੜਿਆ, ਇਸ ਤ੍ਰਿਸ਼ਨਾ ਨੇ, ਇਸ ਵਾਸ਼ਨਾ ਨੇ, ਇਸ ਦੁਰਾਚਾਰ ਨੇ, ਇਸ ਅਨਰਥ ਭਰੇ ਵਿਚਾਰਾਂ ਨੇ ਤੈਨੂੰ ਨਹੀਂ ਸਾੜਿਆ, ਤੂੰ ਹਰਾ ਭਰਾ ਰਹਿ ਗਿਆ। ਫਿਰ ਕਾਜਰੇ ਕੋਠ ਮੇ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਫਿਰ ਤੂੰ ਕੱਜਰ ਦੀ ਕੋਠੜੀ ਵਿੱਚ ਰਹਿੰਦਾ ਹੋਇਆ ਕਾਲਾ ਨਹੀਂ ਹੋਇਆ, ਨਿਰਮਲ ਹੈ, ਸਾਫ਼ ਹੈ, ਸ਼ਫਾਫ ਹੈ। ਇਸ ਨੇ ਜੋ ਇਹਨਾਂ ਸਵਾਲੀਆਂ ਫਿਕਰਿਆਂ ਦਾ ਜਵਾਬ ਦਿੱਤਾ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਕਲਮਬੰਦ ਕੀਤਾ ਹੈ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਐ ਮੇਰੇ ਪਾਤਸ਼ਾਹ, ਜੇ ਚਿੱਟੇ ਕੱਪੜੇ ਚਿੱਟੇ ਰਹਿ ਗਏ ਨੇ, ਮੈਲੇ ਨਹੀਂ ਹੋਏ, ਜੇ ਮੈਂ ਇਸ ਬਲਦੀ ਹੋਈ ਅੱਗ ਦੇ ਵਿੱਚ ਹਰਾ ਭਰਾ ਰਹਿ ਗਿਆ, ਇਸ ਅੱਗ ਨੇ ਮੈਨੂੰ ਨਹੀਂ ਸਾੜਿਆ, ਤੋ ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ। ਪ੍ਰਭੂ ਨੇ ਬਖਸ਼ਿਸ਼ ਕੀਤੀ ਹੈ, ਨਿਰੰਕਾਰ ਨੇ ਰਹਿਮਤ ਕੀਤੀ ਹੈ, ਉਸਨੇ ਆਪਣੇ ਚਰਨਾਂ ਨਾਲ ਜੋੜੀ ਰੱਖੀ, ਉਹਨੇ ਸਤਸੰਗ ਦੇ ਦਿੱਤੇ, ਉਹਨੇ ਸਾਧੂ ਦੀ ਸੰਗਤ ਦੇ ਦਿੱਤੀ। ਜਿੱਥੇ ਤੁਸੀਂ ਬੈਠੇ ਹੋ ਇਸ ਥਾਂ ਦੀ ਇੱਕ ਬੜੀ ਭਾਰੀ ਮਹਾਨਤਾ ਹੈ ਧਾਰਮਿਕ ਦੁਨੀਆ ਦੇ ਵਿੱਚ। ਜਿੱਥੇ ਹਰ ਵਕਤ ਹਰੀ ਦੇ ਗੀਤ ਗਾਏ ਜਾਣ, ਪ੍ਰਮਾਤਮਾ ਦੇ ਗੀਤ ਗਾਏ ਜਾਣ, ਉੱਥੇ ਕੁਝ ਵਿਸ਼ੇਸ਼ ਤਰ੍ਹਾਂ ਦੀ ਵਾਈਬ੍ਰੇਸ਼ਨ ਬਣ ਜਾਂਦੀ ਹੈ।
ਉੱਥੇ ਕੁਝ ਵਿਸ਼ੇਸ਼ ਤਰ੍ਹਾਂ ਦੀਆਂ ਲਹਿਰਾਂ ਬਣ ਜਾਂਦੀਆਂ। ਇਸ ਵਾਸਤੇ ਗੁਰਦੁਆਰੇ ਵਿੱਚ ਕੋਈ ਸੰਸਾਰੀ ਗੱਲ ਕਰਨਾ ਬਹੁਤ ਵੱਡਾ ਪਾਪ ਮੰਨਿਆ ਗਿਆ। ਹਰ ਜਸ ਚਲਤੇ ਬਾਤ ਚਲਾਵੇ, ਕਹੇ ਗੋਬਿੰਦ ਸਿੰਘ ਜਮਪੁਰ ਜਾਵੇ। ਬਈ ਕਿਉਂ? ਉਹ ਜਿਹੜੀ ਪਵਿੱਤਰ ਵਾਈਬ੍ਰੇਸ਼ਨ ਬਣਦੀ ਹੈ, ਜਿਹੜੀਆਂ ਲਹਿਰਾਂ ਬਣਦੀਆਂ ਨੇ, ਜਿਸ ਦੇ ਨਾਲ ਮਨੁੱਖ ਦਾ ਮਨ ਪਵਿੱਤਰ ਹੋ ਸਕਦਾ ਹੈ। ਜੇ ਕੋਈ ਸੰਸਾਰੀ ਗੱਲ ਉੱਥੇ ਛੇੜ ਦੇਈਏ, ਲੜਾਈ ਝਗੜਾ ਛੇੜ ਦੇਈਏ, ਉਹ ਲਹਿਰਾਂ ਕੱਟੀਆਂ ਜਾਂਦੀਆਂ ਔਰ ਇੱਕ ਗਲਤ ਲਹਿਰ ਬਣ ਜਾਂਦੀ ਉੱਥੇ, ਇੱਕ ਗਲਤ ਜਿਹਾ ਵਾਈਬ੍ਰੇਸ਼ਨ ਬਣ ਜਾਂਦੀ। ਤੋ ਸਤਸੰਗ ਦੀ ਇੱਕ ਆਪਣੀ ਮਹਾਨਤਾ ਦੱਸ ਦਿੱਤੀ ਗਈ। ਜਿੱਥੇ ਪੰਜ ਦਸ ਬੰਦੇ ਜੁੜ ਕੇ ਰੱਬ ਦਾ ਨਾਂ ਲੈ ਰਹੇ ਹੋਣ ਔਰ ਉਸ ਥਾਂ ਤੇ ਰੋਜ਼ ਰੱਬ ਦਾ ਨਾਂ ਲਿਆ ਜਾਏ, ਉਹ ਥਾਂ ਇਤਨੀ ਪਵਿੱਤਰ ਹੋ ਜਾਂਦੀ ਹੈ ਕਿ ਭੈੜੇ ਤੋਂ ਭੈੜਾ ਮਨੁੱਖ ਵੀ ਆ ਜਾਏ, ਉਹਦੇ ਮਨ ਨੂੰ ਵਕਤੀ ਤੌਰ ਤੇ ਚੈਨ ਮਿਲਦਾ ਹੈ, ਸਕੂਨ ਮਿਲਦਾ ਹੈ, ਉਹਨੂੰ ਸ਼ਾਂਤੀ ਮਿਲਦੀ। ਉਹ ਖੁਦ ਸੋਚਦਾ ਹੈ ਵੀ ਘਰ ਦੇ ਵਿੱਚ ਮੇਰੇ ਮਨ ਦੀ ਹਾਲਤ ਕੁਝ ਹੋਰ ਸੀ, ਗੁਰਦੁਆਰੇ ਆਇਆ ਮਨ ਕੋਈ ਠੀਕ ਹੋ ਗਿਆ। ਦਰਅਸਲ ਉਸ ਮਾਹੌਲ ਦਾ ਅਸਰ ਹੈ, ਉਸ ਵਾਤਾਵਰਣ ਦਾ ਅਸਰ ਹੈ। ਔਰ ਇਸ ਦਾ ਜ਼ਿਕਰ ਬਕਾਇਦਾ ਕੀਤਾ ਕਬੀਰ ਨੇ। ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਏ, ਧਰਤੀ ਭਾਰ ਨਾ ਵਿਆਪਈ ਉਨਕੋ ਲਾਹੂ ਲਾਏ। ਭਗਤ ਕਬੀਰ ਕਹਿੰਦੇ ਜਿੱਥੇ ਕੋਈ ਦਸ ਪੰਦਰਾਂ ਸਾਧੂ ਬੈਠੇ ਹੋਣ, ਸਤਸੰਗ ਕਰ ਰਹੇ ਹੋਣ, ਪ੍ਰਭੂ ਦੀ ਚਰਚਾ ਕਰ ਰਹੇ ਹੋਣ, ਰੱਬ ਦਾ ਨਾਂ ਜਪ ਰਹੇ ਹੋਣ ਔਰ ਉਸ ਥਾਂ ਤੇ ਹਮੇਸ਼ਾ ਜਪਦੇ ਹੋਣ, ਜੇ ਕੋਈ ਚੋਰ ਆ ਜਾਏ, ਜੇ ਕੋਈ ਦੁਰਾਚਾਰੀ ਆ ਜਾਏ ਤੇ ਉੱਥੇ ਆ ਕੇ ਬੈਠ ਜਾਏ, ਕਬੀਰ ਕਹਿੰਦੇ ਨੇ ਸਾਧੂਆਂ ਨੇ ਤੇ ਕੋਈ ਨੁਕਸਾਨ ਨਹੀਂ ਹੋਣਾ, ਲੇਕਿਨ ਉਸ ਚੋਰ ਦਾ ਮਨ ਬਦਲ ਜਾਏਗਾ, ਕਿਉਂਕਿ ਉੱਥੇ ਵਾਈਬ੍ਰੇਸ਼ਨ ਐਸੀ ਹੈ, ਉੱਥੇ ਲਹਿਰਾਂ ਐਸੀਆਂ ਆਉਣੀਆਂ ਨੇ ਕਿ ਉਸ ਮਨੁੱਖ ਦੇ ਅੰਦਰੋਂ ਚੋਰੀ ਨਿਕਲ ਜਾਏਗੀ, ਉਸ ਮਨੁੱਖ ਦੇ ਅੰਦਰੋਂ ਦੁਰਾਚਾਰ ਨਿਕਲ ਜਾਏਗਾ। ਇਸ ਵਾਸਤੇ ਧਰਮ ਮੰਦਰਾਂ ਦੀ ਆਪਣੀ ਬਹੁਤ ਵੱਡੀ ਮਹਾਨਤਾ ਹੈ। ਗੁਰੂ ਦੁਆਰੇ ਹੋਏ ਸੋਜੀ ਪਾਇਸੀ, ਏਤ ਦੁਆਰੇ ਧੋਏ ਧੋਤੇ ਅੱਛਾ ਹੋਇ ਸੀ। ਇਹ ਐਸਾ ਦੁਆਰ ਹੈ, ਐਸਾ ਘਰ ਹੈ ਪੁਰਖਾ, ਜਿੱਥੇ ਆਉਣ ਨਾਲ ਕਾਲਖ ਧੁਲ ਜਾਏਗੀ, ਜਿੱਥੇ ਆਉਣ ਨਾਲ ਹਰਿਆਵਲੀ ਨਸੀਬ ਹੋਵੇਗੀ, ਜਿੱਥੇ ਆਉਣ ਨਾਲ ਇਸ ਸੰਸਾਰ ਤੋਂ ਤੂੰ ਉੱਚਾ ਉੱਠੇਗਾ। ਜਿਸ ਸੰਸਾਰ ਵਿੱਚ ਜਨਮ ਹੈ, ਜਿਸ ਸੰਸਾਰ ਵਿੱਚ ਮਰਨ ਹੈ, ਫਿਰ ਤੈਨੂੰ ਉਸ ਲੋਕ ਦੀ ਸੋਝੀ ਪਏਗੀ ਜਿੱਥੇ ਨਾ ਜਨਮ ਹੈ ਤੇ ਨਾ ਜਿੱਥੇ ਮੌਤ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਉੱਥੇ ਘਰ ਬਣਾਇਆ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਇਸ ਲੋਕ ਦੇ ਵਿੱਚ ਆਏ ਹਾਂ ਸਿਰਫ ਇਸ ਵਾਸਤੇ ਕਿ ਉਸ ਲੋਕ ਦੇ ਵਿੱਚ ਆਪਣਾ ਘਰ ਬਣਾ ਸਕੀਏ ਜਿੱਥੇ ਘਰ ਢਾਏ ਨਹੀਂ ਜਾਂਦੇ, ਜਿੱਥੇ ਜਨਮ ਨਹੀਂ ਹੈ, ਜਿੱਥੇ ਮਰਨ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ, ਜਿੱਥੇ ਸਦੀਵੀ ਆਨੰਦ ਹੈ, ਜਿੱਥੇ ਸਦੀਵੀ ਖੇੜਾ ਹੈ। ਅਣਚਾਹੇ ਮਨ ਦੇ ਵਿੱਚ ਕਹਿੰਦੇ ਨੇ ਅਮਰ ਹੋਣ ਦੀ ਭਾਵਨਾ ਹੈ ਮਨੁੱਖ ਦੇ ਅੰਦਰ। ਮਨੁੱਖ ਚਾਹੁੰਦਾ ਮੈਨੂੰ ਕੋਈ ਹਮੇਸ਼ਾ ਦਾ ਆਨੰਦ ਮਿਲੇ, ਪਰ ਕਹਿੰਦੇ ਨੇ ਹਮੇਸ਼ਾ ਦਾ ਆਨੰਦ ਕੀ ਹੈ? ਪਰਮਾਤਮਾ। ਮਨੁੱਖ ਚਾਹੁੰਦਾ ਮੈਂ ਮਰਾਂ ਨਾ, ਤਾਂ ਮਰਦਾ ਨਹੀਂ ਸਿਰਫ ਪਰਮਾਤਮਾ, ਉਹ ਅਮਰ ਹੈ। ਕਹਿੰਦੇ ਨੇ ਕਿਸੇ ਹੱਦ ਤੱਕ ਮਨੁੱਖ ਦੇ ਅੰਦਰ ਈਸ਼ਵਰ ਹੋਣ ਦੀ ਚਾਹਤ ਹੈ, ਮਨੁੱਖ ਅਮਰ ਹੋਣਾ ਚਾਹੁੰਦਾ ਹੈ ਕਿਉਂਕਿ ਰੱਬ ਅਮਰ ਹੈ। ਮਨੁੱਖ ਫੈਲਣਾ ਚਾਹੁੰਦਾ ਹੈ, ਪਸਰਨਾ ਚਾਹੁੰਦਾ ਹੈ ਕਿਉਂਕਿ ਈਸ਼ਵਰ ਫੈਲਿਆ ਹੋਇਆ ਹੈ ਤੇ ਪਸਰਿਆ ਹੋਇਆ ਹੈ। ਮਨੁੱਖ ਨੂੰ ਆਨੰਦ ਤੇ ਸਕੂਨ ਚਾਹੀਦਾ ਹੈ ਕਿਉਂਕਿ ਪਰਮਾਤਮਾ ਦੇ ਵਿੱਚ ਆਨੰਦ ਤੇ ਸਕੂਨ ਹੈ। ਕਹਿੰਦੇ ਨਾਸਤਿਕ ਤੋਂ ਨਾਸਤਿਕ ਮਨੁੱਖ ਨੂੰ ਵੀ ਉਹ ਕੁਝ ਚਾਹੀਦਾ ਹੈ ਜਿਹੜਾ ਸਰੂਪ ਪਰਮਾਤਮਾ ਦਾ ਹੈ, ਜਿਹੜਾ ਸਰੂਪ ਈਸ਼ਵਰ ਦਾ ਹੈ। ਲੇਕਿਨ ਮੇਰੀ ਚਾਹਤ ਦੇ ਨਾਲ ਗੱਲ ਬਣਦੀ ਨਹੀਂ।
ਚਾਹਤ ਨੂੰ ਪਾਇਆ ਤਕਮੀਲ ਤੱਕ ਲੈ ਜਾਣ ਵਾਸਤੇ ਸਾਧਨਾ ਚਾਹੀਦੀ, ਮਿਹਨਤ ਚਾਹੀਦੀ। ਇਸੇ ਨੂੰ ਪਾਤਸ਼ਾਹ ਨੇ ਕਿਹਾ, ਗਏ ਮੁਸ਼ੱਕਤ ਘਾਲ ਜਿਨੀ ਨਾਮ ਧਿਆਇਆ, ਗਏ ਮੁਸ਼ੱਕਤ ਘਾਲ। ਬੜੀ ਮਿਹਨਤ ਉਹਨਾਂ ਨੇ ਕੀਤੀ, ਬੜੀ ਘਾਲਣਾ ਉਹਨਾਂ ਨੇ ਘਾਲੀ ਹੈ। ਕਿਹਨਾਂ ਨੇ? ਜਿਨ੍ਹਾਂ ਨੇ ਨਾਮ ਧਿਆਇਆ। ਔਰ ਨਾਮ ਧਿਆਣਾ ਕੋਈ ਸੌਖੀ ਗੱਲ ਨਹੀਂ ਹੈ, ਬੜੀ ਔਖੀ ਗੱਲ ਹੈ, ਬਹੁਤ ਵੱਡੀ ਮਿਹਨਤ ਹੈ, ਬਹੁਤ ਵੱਡੀ ਮੁਸ਼ੱਕਤ ਹੈ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਇਸੇ ਵਿੱਚ ਧਿਆਨ ਜੋੜਨਾ, ਔਰ ਇਹ ਸਾਧਨਾ ਰੋਜ਼ ਅੰਮ੍ਰਿਤ ਵੇਲੇ ਕਰਨੀ ਔਰ ਕਾਫੀ ਚਿਰ ਤੱਕ ਕਰਨੀ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਮਿਹਨਤ ਹੈ, ਇਹ ਬਹੁਤ ਵੱਡੀ ਗੱਲ ਹੈ। ਆਖਣ ਔਖਾ ਸਾਚਾ ਨਾਮ, ਸਹਿਜੇ ਸਹਿਜੇ ਜਦ ਸੁਰਤ ਨਾਮ ਵਿੱਚ ਜੁੜਦੀ ਹੈ ਤਾਂ ਕਹਿੰਦੇ ਨੇ ਕਿਸੇ ਹੋਰ ਲੋਕ ਦੇ ਦੁਆਰ ਖੁੱਲਦੇ ਨੇ, ਉਸ ਲੋਕ ਦੇ ਦੁਆਰ ਜਿੱਥੇ ਨਾ ਜਨਮ ਹੈ, ਨਾ ਜਿੱਥੇ ਬੁਢੇਪਾ ਹੈ, ਨਾ ਜਿੱਥੇ ਮੌਤ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡਾ ਇਹ ਕੀਤਾ ਹੋਇਆ ਸਤਸੰਗ ਸਫਲ ਕਰਨ, ਸਾਨੂੰ ਉਸ ਲੋਕ ਦੀ ਸਮਝ ਪਏ ਜਿਹਨੂੰ ਪਰਲੋਕ ਕਹਿੰਦੇ ਨੇ। ਇਸ ਲੋਕ ਤੋਂ ਪਰੇ ਦੀ ਦੁਨੀਆ, ਇਸ ਸਰੀਰ ਤੋਂ ਪਰੇ ਦੀ ਦੁਨੀਆ, ਇਹਨਾਂ ਇੰਦਰੀਆਂ ਤੋਂ ਪਰੇ ਦੀ ਦੁਨੀਆ, ਉਹਦੀ ਸਾਨੂੰ ਸਮਝ ਪਏ। ਔਰ ਸਿਰਫ ਸਮਝ ਨਾ ਪਏ, ਉੱਥੋਂ ਦੀ ਚਾਹਤ ਜਾਗੇ, ਤੇ ਸਿਰਫ ਚਾਹਤ ਨਾ ਜਾਗੇ, ਸਤਿਗੁਰ ਮਿਹਰ ਕਰਨ, ਬਖਸ਼ਿਸ਼ ਕਰਨ, ਅਸੀਂ ਜੀਵਦਿਆਂ ਜੀ ਉਸ ਪਰਲੋਕ ਤੱਕ ਪਹੁੰਚੀਏ, ਉਸ ਦਾ ਆਨੰਦ ਮਾਣੀਏ, ਉਹਦਾ ਖੇੜਾ ਤੇ ਖੁਸ਼ੀ ਮਾਣੀਏ। ਇਤਨੇ ਬਚਨ ਇਸ ਵਕਤ ਪ੍ਰਵਾਨ ਕਰਨੇ। ਫਿਰ ਸ਼ਾਮ ਨੂੰ ਆਪ ਜੀ ਦੇ ਚਰਨਾਂ ਵਿੱਚ ਗੁਰਮਤਿ ਦੀਆਂ ਗੱਲਾਂ ਦੁਆਰੇ ਹਾਜ਼ਰੀ ਭਰਾਂਗੇ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।